ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਵੀ ਇੱਥੇ ਮੱਥਾ ਟੇਕਣ ਦਾ ਮੌਕਾ ਮਿਲਦਾ ਹੈ, ਦਰਬਾਰ ਸਾਹਿਬ ਆਏ ਹਾਂ ਅੱਜ ਆਪਣੇ ਪਰਿਵਾਰ ਦੇ ਨਾਲ, ਮੇਰੇ ਲਈ ਖੁਸ਼ਕਿਸਮਤੀ ਦੀ ਗੱਲ ਹੈ ਔਰ ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੈ ਜਿਹੜੀ ਸਮੁੱਚੇ ਪੰਜਾਬ ਨੂੰ, ਪੰਜਾਬੀਆਂ ਨੂੰ, ਪੂਰੇ ਮੁਲਕ ਨੂੰ ਬਖਸ਼ਣ। ਜਿੱਥੇ ਵੀ ਆਪਣੇ ਪੰਜਾਬੀ ਵੀਰ ਦੁਨੀਆ 'ਚ ਬੈਠੇ ਨੇ, ਉਹ ਚੜ੍ਹਦੀਆਂ ਕਲਾਵਾਂ ਵਿੱਚ ਰਹਿਣ, ਇਹੀ ਅਰਦਾਸਾਂ ਕਰਨ ਲਈ ਆਇਆ।
ਵਿਧਾਨ ਸਭਾ ਚੋਣਾਂ ਆ ਰਹੀਆਂ, ਜਿਮਨੀ ਚੋਣਾਂ, ਕਿਸ ਤਰੀਕੇ ਦੀਆਂ ਤਿਆਰੀਆਂ ਨੇ? ਹਰਿਆਣਾ 'ਚ ਵੀ ਚੋਣਾਂ ਨੇ।
ਦੇਖੋ, ਅੱਜ 3 ਵਜੇ ਇਲੈਕਸ਼ਨ ਕਮਿਸ਼ਨ ਆਫ India ਨੇ ਇਹਦੇ ਬਾਰੇ ਪ੍ਰੈਸ ਕਾਨਫਰੰਸ ਜਿਹੜੀ ਉਹ ਰੱਖੀ ਹੈ ਤੇ ਐਕਸਪੈਕਟਡ ਹੈ ਸ਼ਾਇਦ ਪੰਜਾਬ ਦੀਆਂ ਜਿਹੜੀਆਂ ਚਾਰੇ ਜ਼ਿਮਨੀ ਚੋਣਾਂ ਨੇ, ਉਹ ਵੀ ਨਾਲ ਹੀ ਅਨਾਉਂਸ ਹੋ ਜਾਣਗੀਆਂ। ਸਾਡੀ ਆਮ ਆਦਮੀ ਪਾਰਟੀ ਵੱਲੋਂ ਪੂਰੀ ਤਿਆਰੀ ਹੈ। ਜਿਸ ਤਰੀਕੇ ਦੇ ਨਾਲ Jalandhar ਵੈਸਟ ਜਿੱਤੇ ਸੀ ਬਹੁਤ ਵੱਡੇ ਮਾਰਜਨ ਦੇ ਨਾਲ, ਉਸੇ ਤਰੀਕੇ ਦੇ ਨਾਲ ਇਹ ਚਾਰੇ ਜ਼ਿਮਨੀ ਚੋਣਾਂ ਵੀ ਆਮ ਆਦਮੀ ਪਾਰਟੀ ਜ਼ਰੂਰ ਜਿੱਤੇਗੀ।
ਜਿਹੜਾ ਅਕਾਲੀ ਦਲ ਤੋਂ ਇੱਕ ਨੇਤਾ ਆਮ ਆਦਮੀ ਪਾਰਟੀ 'ਚ ਆਏ ਸੀ, ਕਿਹਾ ਜਾ ਰਿਹਾ ਉਹਨਾਂ ਨੇ ਅਸਤੀਫਾ ਦੇਣਾ ਹੈ, ਕੀ ਉਹਨਾਂ ਦਾ ਅਸਤੀਫਾ ਦਿੱਤਾ ਜਾਏਗਾ ਹਜੇ ਜਾਂ ਜਿਹੜੀਆਂ ਜਿਮਨੀ ਚੋਣਾਂ ਹੋਣਗੀਆਂ ਉਸ ਤੋਂ ਬਾਅਦ?
ਨਹੀਂ ਦੇਖੋ ਨਹੀਂ ਦੇਖੋ, ਤੁਸੀਂ ਡਾਕਟਰ ਸੁੱਖੀ ਜੀ ਦੀ ਗੱਲ ਕਰ ਰਹੇ ਹੋ, ਮੇਰੀ ਉਹਨਾਂ ਨਾਲ ਇਸ ਬਾਰੇ ਗੱਲ ਨਹੀਂ ਹੋਈ ਹੈਗੀ। ਇਹ ਪਰਸੋਂ ਦੀ ਹੀ ਡਿਵੈਲਪਮੈਂਟ ਹੈ ਔਰ ਕੱਲ 15 ਅਗਸਤ ਸੀਗਾ। ਹੁਣ ਅੱਜ ਉਹਨਾਂ ਦੀ ਸੀਐਮ ਸਾਹਿਬ ਨਾਲ ਜਾਂ ਪਾਰਟੀ ਦੇ ਵਿੱਚ ਜਾਂ ਸਪੀਕਰ ਸਾਹਿਬ ਨਾਲ ਕੀ ਗੱਲ ਹੋਈ ਹੈ, ਮੈਨੂੰ ਉਹਦੇ ਬਾਰੇ ਹਜੇ ਪੂਰਾ ਪਤਾ ਨਹੀਂ ਹੈ ਕਿਉਂਕਿ ਉਹਨਾਂ ਨਾਲ ਮੁਲਾਕਾਤ ਨਹੀਂ ਹੋ ਸਕੀ, ਪਰ ਜੋ ਵੀ ਐਜ਼ ਪਰ ਲਾਅ ਜੋ ਵੀ ਪ੍ਰੋਸੈਸ ਬਣਦਾ ਹੋਇਆ, ਜ਼ਰੂਰ ਅਡਾਪਟ ਹੋਏਗਾ।